ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਫਿਲਮ ਵਰਗੀ ਇੱਕ ਦਰਦ ਭਰੀ ਸੱਚੀ ਕਹਾਣੀ ਔਰ ਇਸ ਦੇ ਨਾਇਕ ਅਤੇ ਖਲਨਾਇਕ ਕੌਣ ਨੇ, ਖੁਦ ਵੇਖੋ ਕਪੂਰਥਲਾ ਤੋਂ ਇਹ ਰਿਪੋਰਟ। ਤੁਹਾਡਾ ਸ਼ੁਭ ਨਾਮ ਜੀ?
ਮਿੰਨੀ।
ਜੀ, ਤੁਸੀਂ ਇਹਨਾਂ ਦੇ ਜੀ?
ਸੰਜੀਵ ਵਾਈਫ। ਹਾਂਜੀ।
ਔਰ ਤੁਹਾਡੇ ਜਿਹੜੇ ਸਹੁਰਾ ਸਾਹਿਬ ਦੀ ਹਾਲਤ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਅੱਜ ਤੋਂ ਤਰੀਕ ਤਕਰੀਬਨ ਛੇ ਸੱਤ ਮਹੀਨੇ ਪਹਿਲਾਂ ਸਾਡੇ ਭੂਆ ਜੀ ਹੈਗੇ ਨੇ, ਇਹਨਾਂ ਦੇ ਭੈਣ, ਤੇ ਉਹ ਉਹਨਾਂ ਨੇ ਇੱਕ ਬੰਦਾ ਮਗਰ ਲਵਾਇਆ ਸੀ ਲੱਖ ਲੱਖਾ, ਤੇ ਉਹ ਅਪ ਲੈ ਕੇ ਜਾਂਦਾ ਰਿਹਾ ਵੈ ਤੇ ਪੈਸੇ ਪੂਸੇ ਕਢਾਉਂਦਾ ਰਿਹਾ ਸੀ। ਬਾਅਦ ਵਿੱਚ ਸਾਨੂੰ ਕੁਛ ਨਹੀਂ ਪਤਾ, ਸਾਡੇ ਤੇ ਕੇਸ ਚੱਲਦਾ ਪਿਆ ਵੈ ਮਕਾਨ ਖਾਲੀ ਕਰਾਉਣ ਦਾ।
ਜੀ ਜੀ।
ਪੁਨੀਤਾ ਚੀਮਾ।
ਜੀ, ਤੁਸੀਂ ਇਹਨਾਂ ਦੇ
ਹਾਂਜੀ, ਮੈਂ ਨਾਲ ਹੀ ਰਹਿੰਦੀ ਬਿਲਕੁਲ ਇਹਨਾਂ ਦੇ।
ਅੱਛਾ ਜੀ।
ਹਾਂਜੀ।
ਔਰ ਇੰਨਾ ਬੁਰਾ ਹਾਲ ਆਇਆ ਤੁਹਾਡੇ ਗੁਆਂਢ ਵਿੱਚ, ਆਵਾਜ਼ਾਂ ਆ ਰਹੀਆਂ ਬਜ਼ੁਰਗ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਇੱਦਾਂ ਜੀ, ਇਹ ਹਵਲਦਾਰ ਸੀਗੇ, ਰਿਟਾਇਰ ਹੋ ਗਏ ਆ। ਪਹਿਲਾਂ ਤਾਂ ਆਪਣੇ ਆਪ 'ਚ ਹੀ ਆਪਣੇ 'ਤੇ ਮਤਲਬ ਆਪਣੇ 'ਤੇ ਹੀ ਕੰਮ ਕਰਦੇ ਸੀ ਸਾਰਾ ਜੋ ਵੀ ਸੀ। ਅਤੇ ਇਹ ਬੇਟਾ ਜਿਹੜਾ ਇਹਨਾਂ ਨੇ ਸੰਜੀਵ ਕੁਮਾਰ ਸੰਜੂ ਲਿਆ ਹੋਇਆ ਵਾ, ਇਹ ਸੇਵਾ ਪੂਰੀ ਕਰਦਾ ਪਿਆ ਸੀ।
ਜੀ, ਜੀ।
ਅਤੇ ਕੁਛ ਇਹਨਾਂ ਨੇ ਇਹ ਪੇ ਆਪਣੇ ਸਹੁਰੇ ਇਹਨਾਂ ਨੂੰ ਕੱਢ ਦਿੱਤਾ ਸੀ ਦੋ ਹਜ਼ਾਰ ਅੱਠ ਦੇ ਵਿੱਚ। ਇਹਨਾਂ ਦਾ ਵਿਆਹ ਹੋਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ ਅਤੇ ਅੱਠ 'ਚ ਇਹਨਾਂ ਨੂੰ ਘਰੋਂ ਕੱਢ ਦਿੱਤਾ ਸੀ।
ਹਾਂਜੀ ਅਭੀ ਜੀ, ਤੁਸੀਂ ਅੱਜ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਇਸ ਟਾਈਮ ਇਸ ਘਰ ਦੇ ਵਿੱਚ ਪੂਰਾ ਮਹੱਲਾ ਇਕੱਠਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਅੱਜ ਕੇਸਰੀ ਬਾਗ ਮੁਹੱਲੇ 'ਚ ਅਸੀਂ ਪਹੁੰਚੇ ਸੀ ਕਿਉਂਕਿ ਮੈਨੂੰ ਅਪਰੋਚ ਕੀਤੀ ਗਈ ਸੰਜੀਵ ਜੀ ਵੱਲੋਂ, ਇਹਨਾਂ ਦੇ ਕੇਸਰੀ ਬਾਗ ਦੇ ਸਾਰੇ ਮੁਹੱਲਾ ਨਿਵਾਸੀਆਂ ਵੱਲੋਂ ਕਿ ਸਾਡੇ ਨਾਲ ਜਿਹੜੀ ਇੱਦਾਂ ਦੀ ਵਧੀਕੀ ਹੋਈ ਆ। ਸੋ ਜਦੋਂ ਅੱਜ ਮੈਂ ਆ ਕੇ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਜਿਹੜੇ ਸਤਪਾਲ ਜੀ ਆ, ਇਹਨਾਂ ਨੇ ਇਹ ਸੰਜੀਵ ਲੜਕਾ ਦੇ ਨੇ ਸਿਸਟਰ ਨੂੰ ਅਡੋਪਟ ਕੀਤਾ ਸੀ ਜਦੋਂ ਇਹ ਚਾਰ ਪੰਜ ਸਾਲ ਦੇ ਸੀ।
ਜੀ।
ਇਹ ਵਿਚਾਰੇ ਨੇ ਸਾਰੀ ਆਪਣੀ ਉਮਰ, ਸਾਰੀ ਪੂੰਜੀ, ਮਿਹਨਤ ਜਿਹੜੀ ਆ ਸਤਪਾਲ ਜੀ ਨੇ ਪਤਨੀ ਦੀ ਸੇਵਾ ਤੇ ਲਾਤੀ। ਪਰ ਜਦੋਂ ਹੁਣ ਇਹਨਾਂ ਦੀ ਜਿਹੜੀ ਸਹੀ ਮਾਇਨੇ 'ਚ ਜਿਹੜੀ ਸੇਵਾ ਸਫਲ ਹੋਣੀ ਸੀਗੀ, ਇਹਨਾਂ ਦੀ ਸੇਵਾ ਦੇ ਵਿੱਚ ਜਿਹੜਾ ਵਾ ਵਿਘਨ ਪਾਉਣ ਲਈ, ਕਿਉਂਕਿ ਉਹਨਾਂ ਦੇਖ ਲਿਆ ਸਤਪਾਲ ਜੀ ਦੀ ਸਿਹਤ ਜਿਹੜੀ ਆ ਉਹ ਜਿਹੜੀ ਆ ਹੁਣ ਇਹ ਸਰੀਰਕ ਤੌਰ ਤੇ ਠੀਕ ਨਹੀਂ ਸੀ। ਇਹਨਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ ਪਹਿਲੋਂ ਇੱਕ ਤੇ ਇਹਨਾਂ ਦੇ ਕਹਿਣ ਮੁਤਾਬਕ, ਸੰਜੀਵ ਜੀ ਦੇ ਮੁਤਾਬਕ, ਰਾਮ ਗੋਪਾਲ ਗੋਪਾਲ ਭੰਡਾਰੀ ਤੇ ਇੱਕ ਦੂਜਾ ਕੌਣ ਸੀ ਜੀ, ਲਖਵੀਰ ਸਿੰਘ ਲੱਖਾ ਜੀ ਕੋਈ ਸੀ, ਉਹ ਇਹਨਾਂ ਨੂੰ ਦੋ ਢਾਈ ਮਹੀਨੇ ਪਹਿਲਾਂ ਲੈ ਗਏ ਸੀ ਇਹਨਾਂ ਉੱਥੋਂ।
ਲਖਵੀਰ ਸਿੰਘ ਲੱਖਾ ਜੀ।
ਤੁਹਾਡਾ ਸ਼ੁਭ ਨਾਮ ਜੀ?
ਸੰਜੀਵ ਕੁਮਾਰ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਕਹਿਣਾ ਮੈਂ ਇਹ ਚਾਹ ਰਿਹਾ ਸਰ ਵੀ ਜਿੱਦਾਂ ਮੇਰੀ ਭੂਆ ਗੀਤਾ ਰਾਣੀ ਆ, ਇੱਕ ਲੱਖਾ ਹੈਗਾ, ਇਹਨਾਂ ਨੇ ਮਗਰ ਲਾ ਤੇ ਦਿੱਤੇ।
ਹੂੰ
ਬੈਂਕ ਮੈਨੇਜਰ ਹੈਗਾ ਰਾਮਪਾਲ ਭੰਡਾਰੀ, ਇਹਨਾਂ ਨੇ ਰਲ ਮਿਲ ਕੇ ਕਹਿਣ ਜਾ ਰਹੇ ਕਿ ਇਹਨਾਂ ਨੇ ਪੈਸੇ ਖਾਧੇ ਆ। ਹੁਣ ਮੈਨੂੰ ਨਹੀਂ ਇਹਦੇ ਬਾਰੇ ਪ੍ਰੋਪਰ ਨਹੀਂ ਪਤਾ ਹੈਗਾ ਸਰ ਕਿ ਇਹਦੇ ਜਾਂਚ ਕੀਤੀ ਜਾਵੇ ਇਹਨਾਂ ਦੇ ਖਾਤਿਆਂ ਦੀ, ਕੀ ਇਹਨਾਂ ਨੇ ਕਿੰਨਾ ਕੀ ਕਢਾਇਆ ਵਾ, ਕੀ ਇਹਨਾਂ ਨੇ।
ਪੁਲਿਸ ਵਿੱਚ ਹੈਗੇ ਸੀ ਤੁਸੀਂ, ਕੰਮ ਕਰਦੇ ਮੁਲਾਜ਼ਮ ਸੀਗੇ?
ਮੈਂ ਕੋਈ ਗੱਲ ਕਰਨਾ।
ਹਾਂਜੀ।
ਮੈਂ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦਾ।
ਜੀ।
ਉਹ ਬੂਹਾ ਖੁੱਲ੍ਹਾ ਕਰ ਦੇ ਉਹਦੇ ਮੈਨੂੰ ਬਾਹਰ ਜਿਹੜੇ ਜੀ ਵੇਚ ਰਹੇ ਆ, ਉਹ ਹੱਕ ਦੇ ਨੇ ਸਰਕਾਰ ਦੇ ਨੇ, ਕੋਈ ਵੇਖ ਕੇ ਜਾਣਾ ਨਹੀਂ, ਕੋਈ ਬੇਈਮਾਨੀ, ਕੋਈ ਕੁੜੀ ਨਾਲ ਕੋਈ ਝਗੜਾ ਨਹੀਂ।
ਜੀ। ਠੀਕ ਹੈ।
ਮੇਰੀਆਂ ਭੈਣਾਂ ਸਾਰੀਆਂ, ਮੇਰਾ ਕੋਈ ਕਿਸੇ।
ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਤਰਲੇ ਲੈਣੇ ਕਰ ਸ਼ੁਰੂ ਕਰਤੇ ਕਿ ਵੀ ਤੂੰ ਵਾਪਸ ਆ ਜਾ। ਮੈਂ ਵੀ ਇਹਨਾਂ ਦੇ ਨਾਲ ਗਈ ਹਾਂ ਸਤ ਪ੍ਰਕਾਸ਼ ਦੇ ਨਾਲ ਇਹਨਾਂ ਨੂੰ ਲੈਣ ਵਾਸਤੇ।
ਜੀ।
ਦੋ ਹਜ਼ਾਰ ਤੇਰਾਂ ਦੇ ਵਿੱਚ ਇੱਥੇ ਆ ਗਏ ਨੇ।
ਜੀ ਜੀ।
ਤੇਰਾਂ ਦੇ ਵਿੱਚ ਹੀ ਉਹਨਾਂ ਨੇ ਕੇਸ ਕਰ ਦਿੱਤਾ ਇਹਦੇ ਤੇ, ਮੁੰਡੇ ਤੇ ਦਰਖਾਸਤਾਂ ਦਿੱਤੀਆਂ ਥਾਣੇ ਦੇ ਵਿੱਚ ਕਿ ਜੀ ਇਹ ਮੈਨੂੰ ਮਾਰਦਾ ਕੁੱਟਦਾ ਵਾ ਜਾਂ ਮੇਰੇ ਨਾਲ ਮੈਨੂੰ ਰੋਟੀ ਪਾਣੀ ਨਹੀਂ ਦਿੰਦਾ, ਜਦ ਕਿ ਅਸੀਂ ਖੁਦ ਸਾਰੇ ਮਹੱਲੇ ਵਾਲੇ ਗਵਾਹ ਵਾਂ ਕਿ ਕੁੜੀ ਸਾਰਾ ਕੰਮ ਕਰਦੀ ਸੀ।
ਜੀ, ਤੁਹਾਡਾ ਨਾਮ ਕੀ ਹੈ ਜੀ?
ਯਸ਼ਪਾਲ।
ਕਿਹੜਾ ਮਹੱਲਾ ਵਾ?
ਕੇਸਰੀ ਬਾਗ।
ਕਿੰਨੇ ਟਾਈਮ ਤੋਂ ਜਿਹੜੇ ਕਿ ਤੁਸੀਂ ਜਿਹੜੇ ਕਿ ਸੱਤ ਪ੍ਰਕਾਸ਼ ਨੂੰ ਜਾਣਦੇ ਆ, ਤਾਂ ਕਿਸ ਤਰੀਕੇ ਨਾਲ ਮਤਲਬ ਕਿ ਇਹਦੇ ਦੁਆਰਾ ਬੱਚਾ ਜਿਹੜਾ ਕਿ ਅਡਾਪਟ ਕੀਤਾ ਤੁਸੀਂ ਮਹੱਲਾ ਵਾਸੀ ਹੋ?
ਇਹੀ ਅਸੀਂ ਪੈਂਤੀ ਸਾਲ ਤੋਂ ਇੱਥੇ ਰਹਿ ਰਹੇ ਹਾਂ ਜੀ, ਤੇ ਅਸੀਂ ਤਾਂ ਛੋਟੇ ਹੁੰਦੇ ਨੂੰ ਦੇਖਦੇ ਪਏ ਇਹਨੂੰ, ਇਹਨੂੰ ਅਡਾਪਟ ਕੀਤਾ ਦਾ ਇਹਨੂੰ। ਇਹਦੀ ਭੈਣ ਇੱਕ ਹੁੰਦੀ, ਦੋ ਭੈਣਾਂ ਹੁੰਦੀਆਂ ਹਨ ਜੀ। ਹਾਂਜੀ, ਤੇ ਬਾਅਦ ਚ ਇਹਨਾਂ ਨੇ ਬੜੀ ਇਹਨੇ ਸੇਵਾ ਕੀਤੀ ਜੀ, ਪਰ ਇਹਨੂੰ ਕੋਈ ਪੱਲੇ ਨਹੀਂ ਪਾਉਂਦਾ ਰਿਹਾ ਹੈਗਾ ਜੀ।
ਹੁਣ ਜਿਹੜਾ ਕਿ ਕਹਿ ਲਓ ਕਿ ਇਹਨਾਂ ਦਾ ਭਾਂਜਾ ਵਾ, ਜਿਹੜਾ ਕਿ ਹੁਣ ਇਹਨਾਂ ਨਾਲ ਠੱਗੀ, ਇਹਨਾਂ ਦਾ ਹੱਕ ਵੀ ਖੋਹ ਰਿਹਾ ਵਾ, ਤਾਂ ਉਹਨੂੰ ਲੈ ਕੇ ਮਹੱਲੇ ਵਾਲੇ ਵੀ ਇਕੱਠੇ ਹੋਏ ਆ।
ਹੂੰ। ਹਾਂਜੀ।
ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ?
ਵੀ ਇਨਸਾਫ ਦਵਾਇਆ ਜਾ ਵਿਚਾਰੇ ਨੂੰ।
ਸਰ, ਟੋਟਲ ਕਿੰਨੇ ਦੀ ਪ੍ਰਾਪਰਟੀ ਹੈਗੀ ਹੈ?
ਤਕਰੀਬਨ ਤਕਰੀਬਨ ਡੇਢ ਕਰੋੜ ਦੀ ਕਹਿੰਦੇ ਲਗਭਗ ਪ੍ਰਾਪਰਟੀ ਇਹਨਾਂ ਸੰਜੀਵ ਜੀ ਦਾ ਤੇ ਮਹੱਲਾ ਵਾਸੀਆਂ ਕਹਿਣ ਦੇ ਮੁਤਾਬਿਕ। ਉਹਦੀ ਜਾਂਚ ਹੋਣੀ ਚਾਹੀਦੀ। ਕਹਿੰਦੇ ਕੋਆਪਰੇਟਿਵ ਬੈਂਕ ਦੇ ਵਿੱਚ ਵੀ ਪਤਾ ਵਾ ਤੇ ਡਾਕਖਾਨੇ 'ਚ ਵੀ ਪਤਾ। ਡੇਢ ਕਰੋੜ ਰੁਪਈਆ ਬੜੀ ਵੱਡੀ ਇੱਕ ਰਕਮ ਹੁੰਦੀ ਹੈ। ਦੇਖੋ, ਇਸ ਟਾਈਮ ਇਹ ਵਿਚਾਰੇ ਸਰੀਰਕ ਤੌਰ ਤੇ ਤੇ ਮੈਂਟਲੀ ਤੌਰ ਤੇ ਇੰਨੇ ਪਾਵਰਫੁਲ ਨਹੀਂ ਆ। ਪਤਾ ਕੀਤਾ ਜਾਵੇ ਕਿ ਉਹ ਡੇਢ ਕਰੋੜ ਰੁਪਈਆ ਕਿੰਨੇ ਖੁਰਦ ਪੁਰਦ ਕੀਤਾ।
ਤੁਸੀਂ ਇਹਨਾਂ ਦੇ ਬੇਟੇ ਹੋ?
ਹਾਂਜੀ, ਮੈਨੂੰ ਇਹਨਾਂ ਨੇ ਡਾਕਟਰੇਟ ਲਿਆ ਹੋਇਆ।
ਬਜ਼ੁਰਗਾਂ ਨੇ?
ਹਾਂਜੀ।
ਕੀ ਨਾਮ ਉਹਨਾਂ ਦਾ?
ਸਤ ਪ੍ਰਕਾਸ਼।
ਜੀ ਜੀ, ਓਕੇ। ਇਹ ਕੀ ਕਰਦੇ ਸੀਗੇ?
ਇਹ ਪਹਿਲਾਂ ਪੰਜਾਬ ਪੁਲਿਸ 'ਚ ਸੀਗੇ, ਰਿਟਾਇਰ ਹੋ ਗਏ ਉਸ ਤੋਂ ਬਾਅਦ।
ਅਡਾਪਟ ਤੁਹਾਨੂੰ ਹੀ ਕੀਤਾ ਸੀ ਇਕੱਲੇ ਨੂੰ?
ਇੱਕ ਮੇਰੀ ਸਿਸਟਰ ਵੀ ਸੀ, ਉਹਨਾਂ ਨੂੰ ਵੀ ਲਿਆ ਸੀਗਾ।
ਜੀ ਜੀ।
ਤੇ ਉਹ ਮੇਰੇ ਤੋਂ ਪਹਿਲਾਂ ਲਿਆ ਸੀ, ਉਸ ਤੋਂ ਬਾਅਦ ਮੈਨੂੰ ਮੈਨੂੰ ਲਿਆ।
ਫਿਰ ਹੁਣ ਕੀ ਹੋਇਆ?
ਸਰ, ਇਹ ਰਿਸ਼ਤੇਦਾਰਾਂ ਨੇ ਰਲ ਮਿਲ ਕੇ ਪਤਾ ਨਹੀਂ ਕੀ ਕਰਦੇ ਰਹੇ ਆ ਕਿ ਇਹਨਾਂ ਨੇ ਪਤਾ ਨਹੀਂ ਝੂਠੇ ਪਰਚੇ, ਯਾਨੀ ਕਿ ਮੇਰੇ ਖਿਲਾਫ ਪਰਚੇ ਕਰਾਤੇ ਆ, ਕੇਸ ਕਰਾਤੇ ਆ, ਤੇ ਇਹਨਾਂ ਨੇ ਬਹੁਤ ਮੇਰੇ ਨਾਲ ਬਹੁਤ ਮਾੜੀ ਕੀਤੀ ਹੈ ਸਰ।
ਜੀ। ਨਾਲ ਤੁਹਾਡਾ ਮੁੰਡਾ ਵੀ ਸੰਜੀਵ, ਨੂੰਹ ਵੀ ਆ।
ਤੂੰ ਕਿਸੇ ਨੂੰ ਬੁਲਾ ਤਾਂ ਸਹੀ, ਉਹ ਗੀਤਾ ਨੂੰ ਬੁਲਾ ਲਾ, ਉਸੇ ਆਰਾਮ ਨਾਲ ਜਾ ਤੂੰ ਬੁਲਾ ਲਿਆ ਜਾਂ ਮੇਰੀ ਹੋਇਆ
ਬੁਲਾ ਲੈ,
ਜੀ।
ਜਾ ਭੱਜ ਕੇ ਜਾ।
ਬੁਲਾ ਲੈ, ਬੁਲਾ ਲੈ, ਜਾਨਾ।
ਜਾ ਲੱਗੇ, ਹੁਣੇ ਜਾ ਲੱਗੇ। ਇਹ ਮੁੰਡਾ ਕੌਣ ਆ?
ਇਹ ਆਪਣੇ ਇਹ ਆਪਣਾ
ਇਹ ਤੁਹਾਡਾ ਆਪਣਾ? ਹਾਂ, ਤੁਹਾਡਾ ਪੁੱਤ ਹੈ?
ਇਹਦਾ ਫਰਜ਼ ਹੁੰਦਾ।
ਜਿਹੜੀ ਇਹਨਾਂ ਦੀ ਚੱਲ ਚੱਲ ਸੰਪਤੀ ਆ, ਡੇਢ ਦੋ ਕਰੋੜ ਦੀ ਹੈਗੀ ਆ।
ਜੀ ਜੀ।
ਤੇ ਸਾਨੂੰ ਇਹੀ ਹੈ ਕਿ ਮੁੰਡੇ ਨੂੰ ਇਨਸਾਫ ਮਿਲੇ। ਜਿਹੜੀ ਪ੍ਰੋਪਰਟੀ ਅਸੀਂ ਇਹਦੀ ਸ- ਇੱਕ ਬੇਟੀ ਆਈ ਆ ਇਹਨਾਂ ਦੇ ਭਰਾ ਦੀ ਕੁੜੀ, ਉਹ ਗਏ ਸੀ ਪੈਨਸ਼ਨ ਲੈਣ, ਉੱਥੇ ਮੈਨੇਜਰ ਨੇ ਭਜਾ ਦਿੱਤਾ, ਕਹਿੰਦਾ ਜੀ ਇੱਥੇ ਨਹੀਂ ਆਉਣਾ ਹੈਗਾ।
ਜੀ
ਇਹ ਕੇਸ ਇਹ ਨਾ ਇਹ ਵਿਆਹਿਆ ਹੋਇਆ ਵਾ ਬੰਦਾ, ਇਹਦੀ ਭੈਣ ਬਿਆਨ ਦੇ ਕੇ ਗਈ ਹੈ ਕਿ ਮੈਂ ਹੀ ਖੂਨ ਦਾ ਰਿਸ਼ਤਾ ਵਾ, ਮੈਂ ਹੀ ਰਵਾਂਗੀ, ਮੈਂ ਹੀ ਲੈਣ ਆਵਾਂਗੀ।
ਜੀ। ਇਹ ਜਦੋਂ ਇਹ ਅਡਾਪਟ ਕੀਤਾ ਸੀਗਾ ਸੰਜੀਵ, ਉਦੋਂ ਕਿੰਨੀ ਕੁ ਉਮਰ ਸੀਗੀ?
ਹਾਂਜੀ। ਦੇਖੋ, ਮੈਂ ਤਾਂ ਮੈਰਿਜ ਮੇਰੀ ਲੇਟ ਹੀ ਹੋਈ ਹੈ। ਇਹ ਛੇ ਛੇ ਦੀ ਉਮਰ ਦੇ ਵਿੱਚ ਕਹਿੰਦੇ ਸੀ ਕਿ ਛੇ ਸਾਲ ਦਾ ਸੀਗਾ ਇਹ ਮੁੰਡਾ।
ਛੇ ਸਾਲ ਦਾ, ਛੇ ਸਾਲ ਦਾ ਬੱਚਾ ਲੈ ਕੇ ਆਏ ਔਰ ਜਵਾਨ ਹੋਇਆ, ਵਿਆਹ ਕੀਤਾ, ਤੇ ਅੱਜ ਉਸ ਦੇ ਉਲਟਾ ਹੀ ਕੇਸ ਪਾਤਾ ਕਿ ਇਹ ਕਿਰਾਏਦਾਰ ਹੈ ਮੇਰਾ।
ਹਾਂਜੀ। ਹਾਂਜੀ। ਹਾਂਜੀ, ਜਦੋਂ ਆਰਡਰ ਆਇਆ ਨਾ, ਇਹ ਬਾਰਾਂ ਤਰੀਕ ਨੂੰ, ਬਾਰਾਂ ਜਨਵਰੀ ਨੂੰ ਆਏ ਸੀ ਬਬਲੂ ਹੋਣੀ, ਕਹਿੰਦੇ ਸੀਗੇ ਕਿ ਆ ਮੇਰੀ ਦਾੜੀ ਤੇ ਮੂਤ ਦੇਈਂ, ਤੈਨੂੰ ਮੈਂ ਸੋਲਾਂ ਤਰੀਕ ਨੂੰ ਘਰੋਂ ਕੱਢਣਾ ਵਾ।
ਪਹਿਲਾਂ ਵੀ ਉੱਥੇ ਫਰਾਡ ਕੀਤਾ ਉਹਨਾਂ ਨੇ।
ਇਹ ਨਾ
ਕੋਈ ਮਾਤਾ ਹੈਗੀ ਸੀ ਕੋਈ, ਉਹਨਾਂ ਨਾਲ ਕੀਤਾ ਕਰੋੜ ਰੁਪਏ ਦਾ, ਉੱਥੇ ਡਰਾਈਵਰੀ ਕਰਦਾ ਸੀ ਮੁੰਡਾ ਉਹ।
ਜੀ ਜੀ ਜੀ।
ਉਹਨਾਂ ਦੀ ਉੱਥੇ ਕੀਤਾ ਸੀ ਫਰਾਡ ਜਿਹਾ,
ਕਿੰਨੇ ਕੀਤਾ ਸੀਗਾ?
ਕਹਿਣਾ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਕਿ ਇਹਦਾ ਧੰਦਾ ਹੀ ਰਾਮ ਪ੍ਰਕਾਸ਼ ਦਾ ਕਿਤੇ ਨਾ ਕਿਤੇ ਠੱਗੀ, ਬਜ਼ੁਰਗਾਂ ਨੇ ਠੱਗੀ ਮਾਰਨਾ, ਤਾਂ ਇੱਧਰ ਬੰਦੇ ਦੇ ਉੱਤੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ?
ਠੱਗੀ ਠੱਗੀ ਮਾਰਨਾ ਜੀ। ਕਾਰਵਾਈ ਪੂਰੀ ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੀ ਹੋਵੇ ਜੀ।
ਤੁਹਾਡੇ ਤੇ ਕੇਸ ਚੱਲਦਾ ਵਾ ਉਲਟਾ?
ਹਾਂਜੀ।
ਕਿਉਂ? ਤੁਸੀਂ ਤੁਸੀਂ ਤਾਂ ਨੂੰਹ ਹੋ।
ਇਹਨਾਂ ਦਾ ਹੀ ਬ- ਸਾਡੇ ਦੋਨਾਂ ਤੇ ਹੀ, ਮੇਰੇ ਹਸਬੈਂਡ ਤੇ ਹੀ।
ਕੀ ਕਹਿੰਦੇ ਹੋ?
ਕਹਿੰਦੇ ਮਕਾਨ ਖਾਲੀ ਕਰ ਦਿਓ, ਇਹ ਮੇਰੇ ਬੇਟਾ ਨਹੀਂ ਹੈਗਾ, ਕਿਰਾਏਦਾਰ ਹੈ।
ਅੱਛਾ।
ਹਾਂਜੀ, ਸਾਡੇ ਤੇ ਕਿਰਾਏਦਾਰ ਦਾ ਕੇਸ ਕੀਤਾ ਹੋਇਆ, ਜਦ ਕਿ ਅਸੀਂ ਪਹਿਲਾਂ ਕੋਰਟ ਦੇ ਰਾਹੀਂ ਜਿੱਤ ਚੁੱਕੇ ਸੀਗੇ, ਸਾਨੂੰ ਸਵਾ ਤਿੰਨ ਮਰਲੇ ਜਗ੍ਹਾ ਮਿਲ ਚੁੱਕੀ ਹੈ।
ਜੀ।
ਉਹਦੇ ਬਾਵਜੂਦ ਵੀ ਇਹਨਾਂ ਸਾਰੇ ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ, ਰਾਮ ਗੋਪਾਲ ਭੰਡਾਰੀ ਤੇ ਇੱਕ ਗੀਤਾ ਰਾਣੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਦਾ ਦਿਮਾਗ ਇੰਨਾ ਮਾਈਂਡ ਫਰੈਸ਼ ਉਹ ਕੀਤਾ ਖਰਾਬ। ਹਾਂ, ਤੇ ਉਸ ਤੋਂ ਬਾਅਦ ਇਹ ਲੈ ਗਏ ਆਪਣੇ ਘਰ। ਹੁਣ ਢਾਈ ਤਿੰਨ ਮਹੀਨੇ ਬਾਅਦ ਸਾਡੇ ਘਰ ਵਾਪਸ ਭੇਜਿਆ ਤੇ ਆਹ ਹਾਲਤ ਵਿੱਚ ਆਏ ਹੈ।
ਔਰ ਕਿੰਨੀ ਉਮਰ ਇਹਨਾਂ ਦੀ?
ਇਹਨਾਂ ਦੀ ਛਿਆਨਵੇਂ ਕੁ ਸਾਲ ਉਮਰ ਹੈਗੀ।
ਤੇ ਇਹ ਇਹਨਾਂ ਨੂੰ ਇਹਨਾਂ ਨੇ ਇੱਕ ਬੰਦਾ ਲਿਆਂਦਾ ਲੱਖਾ, ਤੇ ਸਾਨੂੰ ਇੰਨਾ ਨਹੀਂ ਪਤਾ ਸੀਗਾ ਕਿ ਪਰਲੀ ਸਾਈਡ ਤੇ ਹੀ ਆਂਦਾ ਸੀ ਜ਼ਿਆਦਾਤਰ। ਸਾਨੂੰ ਉਧਰਲੀ ਮੁਹੱਲੇ ਵਾਲਿਆਂ ਨੇ ਸਾਨੂੰ ਕੰਪਲੇਂਟ ਕੀਤੀ ਕਿ ਇੱਕ ਬੰਦਾ ਆਂਦਾ ਵਾ, ਇਹਦੇ ਨਾਲ ਬੈਂਕਾਂ ਦੇ ਵਿੱਚ ਜਾਂਦਾ ਵਾ, ਤੇ ਅਸੀਂ ਕਾਰਵਾਈ ਕੀਤੀ। ਮੈਂ ਹੀ ਆਪਣੇ ਇਹਨੂੰ ਬ੍ਰਦਰ ਹੀ ਕਹਿੰਦੀ ਆਪਣਾ ਛੋਟਾ, ਮੈਂ ਇਹਦੇ ਨਾਲ ਗਈ ਲੱਖੇ ਦੇ ਘਰ, ਇਹ ਉੱਥੇ ਰੋਟੀ ਰੂਟੀ ਖਾ ਰਿਹਾ ਸੀ। ਅਸੀਂ ਕਿਹਾ ਵੀ ਤੂੰ ਇੱਥੇ ਕਿਉਂ ਲਿਆਨਾ ਵਾ ਇਹਨੂੰ? ਕਹਿੰਦਾ ਜੀ ਮੈਂ ਇਹਨਾਂ ਨਾਲ ਕੰਮ ਕਰਾ ਰਿਹਾ ਵਾਂ ਇਹਦਾ ਕੰਮ। ਅਸੀਂ ਕਿਹਾ ਕਿ ਤੇਰਾ ਤਾਂ ਕੋਈ ਮਤਲਬ ਨਹੀਂ। ਕਹਿੰਦਾ ਜੀ ਮੈਨੂੰ ਭੂਆ ਇਹਦੀ ਨੇ, ਇਹਦੀ ਭੈਣ ਨੇ ਮੈਨੂੰ ਹਾਇਰ ਕੀਤਾ ਵਾ ਕਿ ਵੀ ਤੂੰ ਇਹਦੀ ਸੇਵਾ ਕਰ। ਮੈਂ ਕਿਹਾ ਜਦ ਮੁੰਡਾ ਤੇ ਨੂੰਹ ਘਰ ਬੈਠੀ, ਤੂੰ ਕਿਉਂ ਆਨੀ? ਅਸੀਂ ਤੈਨੂੰ ਮਹੱਲੇ 'ਚ ਨਹੀਂ ਵੜਨ ਦੇਣਾ।
ਦੇਖੋ ਜੀ, ਇਹ ਆਪ ਕਹਿ ਰਿਹਾ ਕਿ ਕੋਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ। ਜੋ ਪੈਸਿਆਂ ਦੀ ਆਪ ਕਹਿ ਰਹੇ ਆ ਕਿ ਪੈਸਿਆਂ ਦੀ ਗੱਲ ਕਰ ਦੋ, ਮਤਲਬ ਕਿ ਇਹ ਖੁਦ ਦੇ ਪੈਸੇ ਇੰਨੇ ਕਿ ਇਹਨਾਂ ਕੋਲ ਸੀਗੇ ਕਿ ਜਿਹੜਾ ਇਹ ਚਾਹੁੰਦੇ ਆ ਕਿ ਸਾਰਿਆਂ ਦੇ ਵਿੱਚ ਡਿਵਾਈਡ ਹੋ ਜਾਣ। ਹੁਣ ਇਹ ਜਿਹੜਾ ਬਰੀਕੀ ਨਾਲ ਪਤਾ ਕੀਤਾ ਜਾਵੇ ਕਿ ਡਾਕਖਾਨੇ ਜਿੱਥੇ ਇਹਨਾਂ ਅਕਾਊਂਟ ਸੀ ਤੇ ਕੋਆਪਰੇਟਿਵ ਬੈਂਕ ਅਕਾਊਂਟ ਸੀ, ਕਿਹੜੇ ਉਹ ਬੰਦੇ ਆ ਜਿਨ੍ਹਾਂ ਨੇ ਇਹਨਾਂ ਨੂੰ ਵਰਗਲਾ ਕੇ ਮਿੱਠਾ ਕੁਛ ਕਰਕੇ ਕਿ ਇਹਨਾਂ ਦੇ ਜਿਹੜੇ ਪੈਸੇ ਕਿੱਥੇ ਗਏ ਆ, ਉਹ ਪਤਾ ਕੀਤੇ ਜਾਣ। ਕਿਉਂਕਿ ਇਹਨਾਂ ਵੱਲੋਂ, ਸੰਜੀਵ ਜੀ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਕਿਹਾ ਗਿਆ ਕਿ ਰਾਮ ਰਾਮ ਗੋਪਾਲ ਭੰਡਾਰੀ ਤੇ ਲੱਖਾ ਜਿਹੜੇ ਆ, ਉਹਨਾਂ ਨੂੰ ਪਤਾ ਕਿ ਜਿਹੜੇ ਇਹਨਾਂ ਦੇ ਅਕਾਊਂਟ ਸੀ ਕੋਆਪਰੇਟਿਵ ਬੈਂਕ ਤੇ ਡਾਕਖਾਨੇ 'ਚ, ਪਤਾ ਕਿਤੇ ਆ। ਜੇ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਸੰਜੀਵ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ, ਅਸੀਂ ਆਉਣ ਵਾਲੇ ਦਿਨਾਂ ਵਿੱਚ ਐਸਐਸਪੀ ਸਾਹਿਬ ਦੀ ਕੋਠੀ ਦੇ ਬਾਹਰ ਵੀ ਬੈਠਾਂਗੇ ਪੂਰੇ ਮੁਹੱਲੇ ਦੇ ਨਾਲ ਲੈ ਕੇ।
ਮੈਂ Sourav Marria, act nineteen news T V ਨਾਲ ਮਨਜੀਤ ਕੌਰ ਅਤੇ ਧੀਰਜ ਨਈਅਰ, ਕਪੂਰਥਲਾ।